ਇਹ ਹੈ ਜੀ 8ਵੀਂ ਪੌੜੀ ਦੀ ਦੂਜੀ ਪੰਕਤੀ, ਸੁਣਿਐ ਧਰਤ ਧਵਲ ਆਕਾਸ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਸੁਣਿਐ ਧਰਤ ਧਵਲ ਆਕਾਸ। ਸੁਣਿਆ ਫੇਰ ਉਹੀ ਆ ਗਿਆ ਜੀ, ਸਮਝਣ ਦੇ ਨਾਲ, ਸੁਰਤ ਜੋੜਨ ਦੇ ਨਾਲ, ਪ੍ਰਭੂ ਪਰਮਾਤਮਾ ਨੂੰ ਆਪਣੀ ਯਾਦ ਵਿੱਚ ਰੱਖਣ ਦੇ ਨਾਲ ਜੀ ਕੀ ਹੁੰਦਾ ਹੈ। ਅੱਗੇ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਬੁੱਧੀ ਦਾ ਖੇਤਰਫਲ ਵੱਧ ਜਾਂਦਾ ਹੈ, ਭਾਵ ਦਿਮਾਗ ਦੀ ਸੋਝੀ ਵੱਧ ਜਾਂਦੀ ਹੈ ਜੀ। ਸੁਣਿਆ ਸਿੱਧ ਪੀਰ ਸੁਰਨਾਥ, ਭਾਵ ਆਪਣੀ ਦਿਮਾਗ ਦੀ ਜਿਹੜੀ ਸੋਚਣ ਸ਼ਕਤੀ ਹੈ, ਸਮਝਣ ਸ਼ਕਤੀ ਹੈ, ਉਹ ਵੱਡੀ ਹੋ ਜਾਂਦੀ ਹੈ। ਉਸ ਦੇ ਨਾਲ ਕੀ ਹੁੰਦਾ, ਸਾਨੂੰ ਇਹ ਪਤਾ ਲੱਗਦਾ ਧਰਤ ਹੁੰਦਾ ਜੀ ਧਰਤੀ ਜਿਹੜੀ ਜਿੱਥੇ ਆਪਾਂ ਰਹਿ ਰਹੇ ਹਾਂ, ਧਵਲ ਹੁੰਦਾ ਜੀ ਥੰਮ, ਜਿਵੇਂ ਧਰਤੀ ਉੱਪਰ ਥੰਮ ਆਕਾਸ਼, ਠੀਕ ਹੈ, ਆਕਾਸ਼ ਹੈ ਜੀ ਅਸਮਾਨ, ਗਗਨ ਆਕਾਸ਼ ਕਹਿੰਦੇ ਹਾਂ। ਜਦੋਂ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੁੜਦੀ ਹੈ ਜੀ, ਮਨ ਜੁੜਦਾ, ਫਿਰ ਸਾਨੂੰ ਸੋਝੀ ਪੈ ਜਾਂਦੀ ਹੈ ਜੀ ਕਿ ਜਿਹੜਾ ਪ੍ਰਭੂ ਪਰਮਾਤਮਾ ਹੀ ਆ ਨਾ, ਉਹੀ ਜਿਹੜਾ ਧਰਤੀ ਦਾ ਸਹਾਰਾ ਹੈ, ਅਸਮਾਨ ਦਾ ਵੀ ਸਹਾਰਾ ਉਹੀ ਹੈ। ਨਹੀਂ ਤਾਂ ਸੋਚਣ ਵਾਲੀ ਗੱਲ ਹੈ ਜੀ, ਅਸਮਾਨ ਦੇ ਵਿੱਚ ਧਰਤੀ ਕਿਵੇਂ ਉੱਡੀ ਫਿਰਦੀ ਹੈ, ਕਿਵੇਂ ਇਹ ਘੁੰਮਦੀ ਹੈ, ਇਹਨੂੰ ਆਸਰਾ ਕੌਣ ਦਿੰਦਾ। ਅੱਗੇ ਜਾ ਕੇ ਪੜ੍ਹਾਂਗੇ ਜੀ ਕਿ ਹਿੰਦੂ ਮਤ ਵਿੱਚ ਇਹ ਸੋਚਿਆ ਜਾਂਦਾ ਕਿ ਧਰਤੀ ਜਿਹੜੀ ਆ ਸਿੰਘਾਂ ਦੇ ਆਸਰੇ ਆ, ਬਲਦ ਨੇ ਚੱਕੀ ਆ। ਪਰ ਇੱਥੇ ਗੁਰੂ ਮਹਾਰਾਜ ਤੁਹਾਨੂੰ ਦੱਸ ਰਹੇ ਨੇ, ਜਦੋਂ ਤੁਹਾਡੀ ਸੋਚ, ਮਨ ਨੂੰ ਕਹਿ ਰਿਹਾ ਮਨਾ, ਜਦੋਂ ਤੂੰ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਕਰੇਂਗਾ, ਉਸ ਦੇ ਨਾਲ ਆਪਣੀ ਸੁਰਤ ਨੂੰ ਜੋੜੇਂਗਾ, ਤੇਰੀ ਬੁੱਧੀ ਦਾ ਖੇਤਰਫਲ ਇੰਨਾ ਹੋਊਗਾ, ਤੂੰ ਕਹੇਂਗਾ ਪਰਮਾਤਮਾ ਮੈਨੂੰ ਸਮਝ ਲੱਗ ਗਈ ਕਿ ਇਸ ਦੁਨੀਆ ਨੂੰ, ਇਸ ਸੂਰਜ ਨੂੰ, ਇਸ ਅਸਮਾਨ ਨੂੰ ਤੂੰ ਹੀ ਆਪਣੇ ਆਸਰੇ ਨਾਲ ਪਰੋ ਕੇ ਰੱਖਿਆ ਹੋਇਆ ਹੈ, ਤੂੰ ਸਬਰ ਸੰਤੋਖ ਦੇ ਨਾਲ ਪਰੋ ਕੇ ਰੱਖਿਆ ਹੋਇਆ। ਇਸ ਦਾ ਆਨਸਰ ਵੀ ਅੱਗੇ ਆਪਾਂ ਨੂੰ ਆਏਗਾ, ਪਰ ਇੱਥੇ ਸਮਝਣ ਲੱਗ ਜਾਣਾ ਪਰਮਾਤਮਾ ਤੂੰ ਹੀ ਹੈ, ਸਭ ਦਾ ਆਸਰਾ ਤੂੰ ਹੀ ਹੈ, ਮੇਰਾ ਆਸਰਾ ਵੀ ਤੂੰ ਹੈ, ਇਹ ਧਰਤੀ ਦਾ ਆਸਰਾ ਤੂੰ ਹੈ, ਇਸ ਆਕਾਸ਼ ਦਾ, ਅੰਬਰ ਦਾ ਆਸਰਾ ਤੂੰ ਹੈ। ਠੀਕ ਹੈ ਜੀ, ਇਹ ਹੈ ਸੁਣਿਆ ਧਰਤ ਧਵਲ ਆਕਾਸ਼ ਜੀ।